ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡਾ ਪੰਜਾਬ ਫੂਡ ਚੈਨਲ ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਭਿਓਤੀ ਹੋਈ ਮੂੰਗੀ ਦੀ ਦਾਲ ਦੇ ਨਾਲ ਬਹੁਤ ਹੀ ਵਧੀਆ ਮਟਰੀ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਇੱਕਦਮ ਕ੍ਰਿਸਪੀ ਬਣਦੀ ਆ। ਇਹਨੂੰ ਤੁਸੀਂ ਬਹੁਤ ਲੰਬੇ ਸਮੇਂ ਲਈ ਸਟੋਰ ਕਰ ਸਕਦੇ ਆ। ਤੁਸੀਂ ਬਾਤ ਸੁਣ ਹੀ ਸਕਦੇ ਆ, ਬਿਨਾਂ ਆਪਾਂ ਮੈਦੇ ਤੋਂ, ਓਵਨ ਤੋਂ ਜਾਂ ਫਿਰ ਮਿੱਠੇ ਸੋਡੇ ਤੋਂ, ਦੁੱਧ, ਦਹੀਂ, ਇੱਦਾਂ ਦੀ ਕੋਈ ਚੀਜ਼ ਨਹੀਂ ਵਰਤਾਂਗੇ। ਸਾਰੀਆਂ ਚੀਜ਼ਾਂ ਆਪਣੇ ਘਰੇ ਹੁੰਦੀਆਂ ਹੀ ਆ, ਉਹੀ ਚੀਜ਼ਾਂ ਆਪਾਂ ਵਰਤਾਂਗੇ। ਉਹਦੇ ਲਈ ਆਪਾਂ ਇੱਥੇ ਅੱਧੀ ਕੌਲੀ ਮੂੰਗੀ ਦੀ ਦਾਲ ਨੂੰ ਮੈਂ ਭਿਓਤਾ ਸੀਗਾ ਅਤੇ ਪੰਜ ਛੇ ਘੰਟੇ ਭਿਉਣ ਤੋਂ ਬਾਅਦ ਵਿੱਚ ਮੈਂ ਇਹਨੂੰ ਜਿਹੜਾ ਆ ਇਹਦਾ ਪਾਣੀ ਕੱਢ ਲਿਆ ਵੱਖਰਾ ਅਤੇ ਤੇ ਇੱਕ ਚਮਚ ਤੇਲ ਦੇ ਵਿੱਚ ਮੈਂ ਥੋੜ੍ਹਾ ਜੀਰਾ ਪਾਇਆ, ਥੋੜ੍ਹਾ ਧਨੀਆ ਪਾਇਆ ਅਤੇ ਸਾਰੀ ਜਿਹੜੀ ਮੂੰਗੀ ਦੀ ਦਾਲ ਆ ਇਹ ਪਾਤੀ ਆ ਇਸ ਤਰੀਕੇ ਨਾਲ। ਅਤੇ ਇਹਨੂੰ ਹੁਣ ਆਪਾਂ ਜਿਹੜਾ ਭੁੰਨਾਂਗੇ। ਉਹਦੇ ਨਾਲ ਕੀ ਆ, ਇਹ ਥੋੜ੍ਹਾ ਜਿਹਾ ਸੁੱਕ ਜੂਗੀ, ਡਰਾਈ ਹੋ ਜੂਗੀ। ਹੁਣ ਆਪਾਂ ਇਹਦੇ ਥੋੜ੍ਹੇ ਸਵਾਦ ਅਨੁਸਾਰ ਇੱਕ ਲੂਣ ਪਾਵਾਂਗੇ, ਗਰਮ ਮਸਾਲਾ, ਧਨੀਆ ਪਾਊਡਰ, ਜੀਰਾ ਪਾਊਡਰ, ਹਲਦੀ ਪਾਊਡਰ ਅਤੇ ਲਾਲ ਮਿਰਚ ਪਾਊਡਰ ਪਾਵਾਂਗੇ। ਦੇਖੋ, ਥੋੜ੍ਹੀ ਜਿਹੀ ਹਿੰਗ ਪਾਵਾਂਗੇ ਅਤੇ ਚਿਲੀ ਫਲੇਕਸ ਪਾਵਾਂਗੇ ਤਾਂ ਜੋ ਇਹ ਚਟਪਟਾ ਅਤੇ ਟੇਸਟੀ ਜਿਹਾ ਬਣੇ। ਇਹਦੇ ਨਾਲ ਆਪਣੀ ਮਟਰੀ ਬਹੁਤ ਜ਼ਿਆਦਾ ਸਵਾਦ ਬਣਦੀ ਆ। ਇੱਥੇ ਮੈਂ ਦੋ ਕੌਲੀਆਂ ਆਟਾ ਲਿਆ ਹੈ ਅਤੇ ਅੱਧੀ ਕੌਲੀ ਸੂਜੀ ਲਈ ਆ। ਸੂਜੀ ਜੇ ਤੁਸੀਂ ਨਹੀਂ ਵੀ ਲੈਣਾ ਚਾਹੁੰਦੇ ਤਾਂ ਸਕਿੱਪ ਵੀ ਕਰ ਸਕਦੇ ਆ, ਪਰ ਸੂਜੀ ਦੇ ਨਾਲ ਕ੍ਰਿਸਪੀ ਬਣੂਗਾ। ਫਿਰ ਇਹਦੇ ਸਵਾਦ ਅਨੁਸਾਰ ਇੱਕ ਲੂਣ ਪਾਇਆ ਅਤੇ ਨਾਲ ਹੀ ਪਾਈ ਕਸੂਰੀ ਮੇਥੀ। ਕਸੂਰੀ ਮੇਥੀ ਦੇ ਨਾਲ ਬਹੁਤ ਹੀ ਵਧੀਆ ਫਲੇਵਰ ਆਉਂਦਾ ਆ। ਫਿਰ ਇਹਦੇ ਵਿੱਚ ਮੈਂ ਦੋ ਚਮਚ ਜਿਹੜਾ ਆ ਤੇਲ ਪਾਇਆ ਅਤੇ ਆਪਣੇ ਮੂੰਗੀ ਦੀ ਦਾਲ ਵਾਲਾ ਮਿਕਸਚਰ ਪਾਇਆ ਅਤੇ ਫਿਰ ਮੈਂ ਪਾਣੀ ਪਾ ਕੇ ਇਹਦਾ ਆਟਾ ਗੁੰਨ ਲਿਆ। ਸੋਫਟ ਆਟਾ ਗੁੰਨਣਾ ਹੈ ਆਪਾਂ ਇਸ ਤਰੀਕੇ ਦਾ। ਹੁਣ ਆਪਾਂ ਜਿਹੜਾ ਇਹਦਾ ਪੇੜਾ ਬਣਾ ਕੇ ਅਤੇ ਇਹਨੂੰ ਧੂੜਾ ਲਗਾ ਕੇ ਆਪਾਂ ਵੇਲਣਾ ਆ। ਤੁਸੀਂ ਮੈਦਾ ਵੀ ਲਾ ਸਕਦੇ ਆ, ਮੈਂ ਇੱਥੇ ਆਟਾ ਹੀ ਲਗਾ ਰਹੀ ਹਾਂ। ਇਹਨੂੰ ਵੇਲ ਲੈਣਾ ਆਪਾਂ ਇਸ ਤਰੀਕੇ ਨਾਲ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਹ ਦੇਖੋ, ਇਹਨੂੰ ਆਪਾਂ ਜਿਹੜਾ ਆ ਥੋੜ੍ਹਾ ਪਤਲਾ ਹੀ ਵੇਲਣਾ ਆ ਤਾਂ ਜੋ ਇਹ ਵਧੀਆ ਕ੍ਰਿਸਪੀ ਬਣੇ ਅਤੇ ਇਹਦੇ ਵਿੱਚ ਜਿਹੜੀ ਦਾਲ ਦਾ ਵੀ ਸਵਾਦ ਆਉਂਦਾ ਹੈ, ਕਿਉਂਕਿ ਆਪਣਾ ਆਪਾਂ ਦਾਲ ਗ੍ਰਾਈਂਡ ਨਹੀਂ ਕੀਤੀ ਹੈਗੀ। ਜੇ ਤੁਸੀਂ ਗ੍ਰਾਈਂਡ ਕਰਨਾ ਚਾਹੋ ਤਾਂ ਕਰ ਵੀ ਸਕਦੇ ਆ, ਪਰ ਇਹ ਥੋੜ੍ਹੀ ਦਰਦਰੀ ਦਰਦਰੀ ਵਧੀਆ ਲੱਗਦੀ ਆ। ਅਤੇ ਹੁਣ ਆਪਾਂ ਇਹਨੂੰ ਕੱਟ ਕਰ ਲੈਣਾ ਹੈ ਜਿੱਦਾਂ ਦਾ ਵੀ ਤੁਸੀਂ ਚਾਹੁੰਦੇ ਆ। ਮੈਂ ਇਹਦਾ ਚੌਰਸ ਜਿਹੀ ਸ਼ੇਪ 'ਤੇ ਕੱਟ ਕਰ ਰਹੀ ਹਾਂ ਅਤੇ ਸਾਰੇ ਮੈਂ ਇੱਦਾਂ ਬਣਾ ਲੈਂਦੀ ਹਾਂ। ਇਹ ਦੇਖੋ, ਸਾਰੇ ਇੱਦਾਂ ਬਣਾ ਲਏ ਆ ਮੈਂ। ਹੁਣ ਮੈਂ ਇੱਥੇ ਤੇਲ ਜਿਹੜਾ ਗਰਮ ਹੋਣੇ ਰੱਖਿਆ ਆ ਅਤੇ ਤੇਲ ਜਦੋਂ ਮੀਡੀਅਮ ਹੌਟ ਹੋ ਗਿਆ ਅਤੇ ਉਦੋਂ ਆਪਾਂ ਇਹ ਸਾਰੀ ਮਟਰੀ ਪਾ ਦੇਣੀ ਆਪਣੀ ਵਿੱਚ। ਅਤੇ ਤੇਲ ਨੂੰ ਆਪਾਂ ਜਿਹੜਾ ਆ ਹਲਕਾ ਹਲਕਾ ਇੱਦਾਂ ਜਿੱਦਾਂ ਚਲਾਉਂਦੇ ਜਾਣਾ ਹੈ ਮਟਰੀ ਨੂੰ ਅਤੇ ਇਹਨੂੰ ਵਧੀਆ ਕ੍ਰਿਸਪੀ ਹੋਣ 'ਤੇ ਫਰਾਈ ਕਰਨਾ ਹੈ ਘੱਟ ਗੈਸ 'ਤੇ, ਤਾਂ ਜੋ ਇਹ ਵਧੀਆ ਅੰਦਰ ਤਾਈਂ ਵੀ ਪੱਕ ਜੇ। ਫਿਰ ਜਦੋਂ ਇੰਨਾ ਸੋਹਣਾ ਕਲਰ ਆ ਗਿਆ, ਉਦੋਂ ਆਪਾਂ ਇਹਨੂੰ ਕੱਢ ਲੈਣਾ ਹੈ ਅਤੇ ਆਪਣੀ ਬਹੁਤ ਹੀ ਟੇਸਟੀ ਇੱਕਦਮ ਕ੍ਰਿਸਪੀ ਵਾਲੀ ਮਟਰੀ ਬਣ ਕੇ ਤਿਆਰ ਆ। ਇਹਨੂੰ ਤੁਸੀਂ ਜਿਹੜਾ ਹੈ ਸਟੋਰ ਕਰ ਸਕਦੇ ਹੋ ਏਅਰ ਟਾਈਟ ਕੰਟੇਨਰ ਦੇ ਵਿੱਚ। ਸਟੋਰ ਆਪਾਂ ਠੰਡਾ ਕਰਕੇ ਹੀ ਕਰਨਾ ਆ ਅਤੇ ਆਪਣੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਆ। ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ 'ਤੇ ਨਵੇਂ ਆ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਜੀ।